ਤਾਂ ਚੌਪਈ ਸਾਹਿਬ ਦਾ ਜਿਹੜਾ ਪਾਠ ਹੈ ਉਹ ਪਹਿਲਾਂ ਕੀਤਾ ਜਾਏਗਾ, ਗੁਰੂ ਮਹਾਰਾਜ ਤੋਂ ਆਸਰਾ ਲਿਆ ਜਾਏਗਾ ਔਰ ਉਸ ਤੋਂ ਬਾਅਦ ਹੀ ਜਿਹੜਾ ਕਹਿ ਲਈਏ ਕਿ ਅੱਗੇ ਵਧਣ ਦਾ ਜਿਹੜਾ ਫੈਸਲਾ ਉਹ ਕੀਤਾ ਗਿਆ। ਤਾਂ ਬਾਬਾ ਜੀ ਉੱਪਰ ਚਲੇ ਗਏ ਨੇ ਜਿਨ੍ਹਾਂ ਦੇ ਵੱਲੋਂ ਇਹ ਪਾਠ ਕੀਤਾ ਜਾਏਗਾ।
ਆ ਗਏ ਜੀ, ਆ ਗਏ।
ਤਾਂ ਰਾੜਾ ਸਾਹਿਬ, ਗੁਰੂ ਮਹਾਰਾਜ ਦਾ ਆਸਰਾ ਲੈ ਕੇ ਸ਼ੁਰੂਆਤ ਜਿਹੜੀ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਗੁਰੂ ਮਹਾਰਾਜ ਦਾ ਆਸਰਾ ਲੈ ਕੇ ਸ਼ੁਰੂਆਤ ਕੀਤੀ ਜਾਏਗੀ ਤੇ ਹਮੇਸ਼ਾ ਹੀ ਗੁਰੂ ਦਾ ਆਸਰਾ ਰਿਹਾ, ਇਸ ਮੋਰਚੇ 'ਚ ਵੀ ਰਹੇਗਾ। ਧੰਨਵਾਦ।
ਜਿਸ ਤਰੀਕੇ ਦੇ ਨਾਲ ਸ਼ਾਂਤਮਈ ਅੰਦੋਲਨ ਦੀ ਗੱਲਬਾਤ ਕੀਤੀ ਗਈ ਹੈ, ਪਰ ਕਹਿੰਦੇ ਕਿ ਸਾਡਾ ਕੋਈ ਇਰਾਦਾ ਨਹੀਂ, ਹਰਿਆਣਾ ਸਰਕਾਰ ਨੂੰ ਦੇਖਣਾ ਚਾਹੀਦਾ ਹੁਣ।
ਇਹ ਤਾਂ ਹੈ ਹੀ ਹੈ ਜੀ, ਅਸੀਂ ਵੀ ਦੇਸ਼ ਦੇ ਵਾਸੀ ਹਾਂ, ਉਹਨਾਂ ਦਾ ਫਰਜ਼ ਬਣਦਾ ਕਿ ਰਾਹ ਖੋਲ੍ਹ ਕੇ ਦੇਣ। ਧੰਨਵਾਦ ਜੀ, ਧੰਨਵਾਦ।
ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਅਮਰਜੀਤ ਸਿੰਘ ਰਾੜਾ ਹੋਣ ਚਾਹੇ ਬਾਕੀ ਦੇ ਤਮਾਮ ਲੀਡਰ ਹੋਣ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਸ ਵਕਤ ਪਾਠ ਹੈਗਾ ਉਹ ਸ਼ੁਰੂ ਕੀਤਾ ਗਿਆ ਹੈਗਾ।
ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪਾਠ ਹੈ ਚੌਪਈ ਸਾਹਿਬ ਦਾ, ਉਸ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਗਈ ਹੈਗੀ ਔਰ ਪਾਠ ਜਿਹੜਾ ਆਰੰਭ ਕਰ ਦਿੱਤਾ ਗਿਆ ਔਰ ਜਿਹੜੀ ਸੰਗਤ ਹੈ ਉਹ ਥੱਲੇ ਜ਼ਮੀਨ ਦੇ ਉੱਪਰ ਬੈਠ ਗਈ ਹੈ ਤਾਂ ਕਿ ਗੁਰੂ ਮਹਾਰਾਜ ਤੋਂ ਆਸਰਾ ਲੈਣ ਤੋਂ ਬਾਅਦ ਜਿਹੜੀ ਅਗਲੀ ਸ਼ੁਰੂਆਤ ਹੈ ਉਹ ਇਸ ਜਗ੍ਹਾ ਤੋਂ ਕੀਤੀ ਜਾਵੇ, ਅੰਦੋਲਨ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾਵੇ। ਤਮਾਮ ਜਿਹੜੇ ਲੀਡਰ ਨੇ ਉਹ ਇਸ ਵਕਤ ਜ਼ਮੀਨ ਤੇ ਬੈਠ ਗਏ ਨੇ ਤਾਂ ਕਿ ਜਿਹੜੀ ਅਰਦਾਸ ਦੀ ਸ਼ੁਰੂਆਤ ਹੈ ਉਹ ਕੀਤੀ ਜਾਵੇ, ਚੌਪਈ ਸਾਹਿਬ ਦਾ ਪਾਠ, ਔਰ ਉਸ ਤੋਂ ਬਾਅਦ ਗੁਰੂ ਮਹਾਰਾਜ ਤੋਂ ਜਿਹੜਾ ਆਸਰਾ ਲੈਣ ਤੋਂ ਬਾਅਦ ਕਹਿ ਲਈਏ ਕਿ ਅੱਗੇ ਵਧਣ ਦਾ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ। ਔਰ ਬਕਾਇਦਾ ਤੌਰ ਤੇ ਕਿਹਾ ਗਿਆ ਕਿ ਕੇਵਲ ਜਿਹੜੇ ਲੀਡਰਸ਼ਿਪ ਹੈ ਉਹ ਅੱਗੇ ਵਧੇਗੀ, ਜਦੋਂ ਕਿ ਬਾਕੀ ਦੀ ਤਮਾਮ ਜਿਹੜੀ ਕਹਿ ਲਈਏ ਕਿ ਨਾਲ ਲੋਕ ਆਏ ਹੋਏ ਨੇ ਉਹ ਪਿੱਛੇ ਹੀ ਰੁਕਣਗੇ, ਉਹਨਾਂ ਦੇ ਵੱਲੋਂ ਅੱਗੇ ਨਹੀਂ ਵਧਿਆ ਜਾਏਗਾ। ਤਾਂ ਲੀਡਰਸ਼ਿਪ ਦਾ ਜਿਹੜਾ ਫੈਸਲਾ ਹੈਗਾ ਉਸੇ ਨੂੰ ਹੀ ਅੰਤਮ ਫੈਸਲਾ ਮੰਨਿਆ ਜਾਵੇ, ਉਸ ਤੋਂ ਬਿਨਾਂ ਕੋਈ ਵੀ ਜਿਹੜਾ ਕਹਿ ਲਈਏ ਕਿ ਵਿਅਕਤੀ ਹੈ ਉਹ ਅੱਗੇ ਵਧਣ ਦੀ ਹਿੰਮਤ ਨਾ ਕਰੇ, ਕਿਉਂਕਿ ਤਮਾਮ ਜਿਹੜੇ ਲੋਕ ਨੇ ਉਹਨਾਂ ਨੂੰ ਪਿੱਛੇ ਰੋਕ ਦਿੱਤਾ ਗਿਆ ਹੈਗਾ ਔਰ ਸਰਕਾਰ ਨੂੰ ਇੱਕ ਮੌਕਾ ਦਿੱਤਾ ਗਿਆ ਕਿ ਜੇਕਰ ਸਰਕਾਰ ਚਾਹੁੰਦੀ ਹੈ ਕਿ ਹਾਲੇ ਵੀ ਗੱਲ ਹੈ ਜਿਹੜੀ ਉਹ ਕੀਤੀ ਜਾ ਸਕਦੀ ਹੈ ਤਾਂ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ, ਕਿਉਂਕਿ ਗੱਲਾਂ ਬਾਤਾਂ ਦੇ ਨਾਲ, ਮੀਟਿੰਗਾਂ ਦੇ ਨਾਲ ਹੀ ਇਸ ਚੀਜ਼ ਦਾ ਜਿਹੜਾ ਹੱਲ ਹੈ ਉਹ ਨਿਕਲੇਗਾ, ਬਿਨਾਂ ਗੱਲਬਾਤ ਤੋਂ ਜਿਹੜਾ ਹੱਲ ਹੈ ਉਹ ਨਹੀਂ ਨਿਕਲੇਗਾ। ਇਸ ਲਈ ਸਰਕਾਰ ਕੋਲ ਗੱਲਬਾਤ ਦੇ ਰਸਤੇ ਖੁੱਲ੍ਹੇ ਹੋਏ ਨੇ।